ਰੱਖ ਕੇ ਜਿਹੜਾ ਪਟਾਕੇ ਬਣਾਉਣ ਦਾ ਕੰਮ ਕਰ ਰਿਹਾ ਸੀ। ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਜਿਹੜਾ ਗੈਰ ਕਾਨੂੰਨੀ ਕੰਮ ਆ ਉਹ ਕੀਤਾ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜਾ ਵੱਡਾ ਹਾਦਸਾ ਇੱਥੇ ਹੁੰਦਾ। ਤੁਸੀਂ ਦੇਖੋ, ਪੂਰੇ ਦਾ ਪੂਰਾ ਜਿਹੜਾ ਘਰ ਆ ਉਹ ਨੁਕਸਾਨਿਆ ਗਿਆ। ਜਿਹੜੇ ਗੇਟ ਨੇ ਉਹਦੇ ਪਰਖਚੇ ਜਿਹੜੇ ਨੇ ਇਸ ਵੇਲੇ ਉੱਡ ਚੁੱਕੇ ਨੇ। ਜਿਹੜਾ ਪਲਾਸਟਰ ਆ, ਸੀਮੈਂਟ ਆ, ਉਹ ਤੁਹਾਨੂੰ ਡਿੱਗਿਆ ਹੋਇਆ ਨਜ਼ਰ ਆਊਗਾ। ਪੂਰੇ ਦਾ ਪੂਰਾ ਜਿਹੜਾ ਮੁਹੱਲਾ ਇਸ ਵੇਲੇ ਉਹ ਕਿਤੇ ਨਾ ਕਿਤੇ ਸਦਮੇ ਦੇ ਵਿੱਚ ਮੌਜੂਦ ਆ, ਲੇਕਿਨ ਕਿਉਂਕਿ ਇਲਾਕੇ ਦੇ ਜਿਹੜੇ ਕੌਂਸਲਰ ਨੇ, ਇਲਾਕੇ ਦੇ ਵਿਧਾਇਕ ਨੇ, ਉੱਥੇ ਹੀ ਪੁਲਿਸ ਪਾਰਟੀ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਆ ਤੇ ਸਿਚੁਏਸ਼ਨ ਜਿਹੜੀ ਆ ਅੰਡਰ ਕੰਟਰੋਲ ਜਿਹੜੀ ਇਸ ਵੇਲੇ ਉਹ ਦੱਸੀ ਜਾ ਰਹੀ ਹੈ। ਨਾਲੇ ਜਿਹੜਾ ਵਿਅਕਤੀ ਆ ਉਹ ਜ਼ਖਮੀ ਹੋਇਆ, ਉਹਦੇ ਜਿਹੜੇ ਬੱਚੇ ਨੇ ਉਹ ਵੀ ਜ਼ਖਮੀ ਹੋਏ ਨੇ। ਕੁਝ ਜਿਹੜੇ ਬੱਚੇ ਇੱਥੇ ਖੇਡ ਰਹੇ ਸੀ ਉਹ ਵੀ ਜ਼ਖਮੀ ਹੋਏ ਨੇ। ਉਹਨਾਂ ਸਾਰਿਆਂ ਨੂੰ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਨਾਲੇ ਜਿਹੜੀ ਗੱਲ ਆ ਉਹ ਕਾਨੂੰਨੀ ਕਾਰਵਾਈ, ਸਖਤ ਕਾਨੂੰਨੀ ਕਾਰਵਾਈ ਦੀ ਜਿਹੜੀ ਗੱਲ ਇਸ ਵਿਅਕਤੀ ਦੇ ਖਿਲਾਫ ਆਖੀ ਜਾ ਰਹੀ ਹੈ, ਜਿਹੜਾ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਇੰਨੀ ਘਣੀ ਆਬਾਦੀ ਦੇ ਵਿੱਚ ਇਸ ਤਰੀਕੇ ਦਾ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਉਸ ਦੇ ਖਿਲਾਫ ਜਿਹੜੀ ਆ ਕੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਨਿੱਕੂ ਭਾਰਤੀ ਜੀ, ਤੁਸੀਂ ਮੌਕੇ ਤੇ ਪਹੁੰਚੇ, ਗੱਲਬਾਤ ਕੀ ਹੋਈ ਆ?
ਸਰ, ਇਲਾਕਾ ਕਿਹੜਾ ਵਾ ਤੇ ਗਲੀ ਕਿਹੜੀ ਹੈ?
ਇਹ ਇਲਾਕਾ ਇੰਦਰਾ ਕਲੋਨੀ ਹੈ ਜੀ। ਇਹ ਅੱਧੇ ਘੰਟੇ ਅ, ਕਰੀਬ ਹੋਇਆ ਬਲਾਸਟ ਹੋਏ ਨੂੰ। ਸਾਨੂੰ ਜਿੱਦਾਂ ਹੀ ਪਤਾ ਲੱਗਿਆ, ਅਸੀਂ ਮੌਕੇ ਤੇ ਆਏ ਹਾਂ। ਦੇਖਿਆ ਜੀ, ਦਸ ਬਾਰਾਂ ਜਿਹੜੇ ਬੱਚੇ ਸੀਗੇ ਉਹ ਸੁਲਝ ਗਏ ਨੇ ਤੇ ਪੰਜ ਸੱਤ ਜਿਹੜੇ ਨੌਜਵਾਨ ਸੀ ਉਹ ਸੁਲਝ ਗਏ ਨੇ।
ਕਾਰਨ ਕੀ ਸੀਗਾ, ਕੀ ਹੋਇਆ ਇੱਥੇ?
ਕਾਰਨ ਕੀ, ਇੱਥੇ ਸਾਨੂੰ ਇਹੀ ਪਤਾ ਲੱਗਾ ਜੀ, ਕੋਈ ਬੰਦਾ ਉਸਮਾਨ ਨਾਮ ਦਾ ਬੰਦਾ ਕੋਈ ਬੰਬ ਬੰਬ ਕੋਈ ਚੀਜ਼ ਬਣਾਉਂਦਾ ਸੀਗਾ।
ਪਟਾਕੇ ਬਣਾ ਰਹੇ ਸੀ।
ਹਾਂ, ਉਹਦੇ ਕਰਕੇ ਉਹ ਪਟਾਸ ਪਟੂਸ ਪਈ ਸੀ, ਉਹਦੇ ਅੱਗ ਲੱਗ ਗਈ, ਅੱਗ ਲੱਗ ਕੇ ਬਲਾਸਟ ਹੋਇਆ। ਉਹਦੇ ਕਰਕੇ ਜਿਹੜੇ ਮੁਹੱਲੇ ਦੇ ਆਸੇ-ਪਾਸੇ ਬੱਚੇ ਉਹਨਾਂ ਨੂੰ ਵੀ ਸੁਲਝ ਗਏ ਤੇ ਨਾਲ ਨੌਜਵਾਨ ਵੀ ਕੁਝ ਸੁਲਝ ਗਏ, ਬਲਕਿ ਉਹਨਾਂ ਦੇ ਘਰ ਦੇ ਵੀ ਆਪ ਆਪ ਦੇ ਵੀ ਘਰਦਿਆਂ ਦੇ ਵੀ ਅੱਗ ਪਹੁੰਚ ਗਈ ਉਹਨਾਂ।
ਸੁਣਨ ਚ ਆਇਆ ਵੀ ਮੌਕੇ ਤੇ ਤੁਸੀਂ ਪਹੁੰਚ ਕੇ ਬੱਚ- ਬ- ਬੱਚਿਆਂ ਨੂੰ ਕਾਫੀ ਰਾਹਤ।
ਹਾਂ, ਉਸ ਟਾਈਮ ਹੀ ਜੀ ਮੌਕੇ ਤੇ ਪਹੁੰਚ ਕੇ ਉਸ ਟਾਈਮ ਐਂਬੂਲੈਂਸ ਬੁਲਾ ਕੇ ਸਾਰਿਆਂ ਨੂੰ ਮੌਕੇ ਤੇ ਐਂਬੂਲੈਂਸ ਵਿੱਚ ਸਭ ਭੇਜਿਆ ਗਿਆ ਸਾਰਿਆਂ ਨੂੰ। ਬਾਕੀ ਪਰਮਾਤਮਾ ਸੁੱਖ ਸ਼ਾਂਤੀ ਦਾ ਕੋਈ ਜਾਨੀ ਮਾਨੀ ਉਹਦਾ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਪਰਮਾਤਮਾ ਦਾ ਸ਼ੁਕਰ ਆ।
ਤਕਰੀਬਨ ਕਿੰਨੇ ਕੁ
ਕਹਿ ਸਕਦੇ ਜੇ ਤੁਸੀਂ ਮੌਕੇ ਤੇ ਪਹੁੰਚੇ ਤਾਂ ਕਾਫੀ ਬਚਾਅ ਹੋ ਗਿਆ।
ਹਮ ਮੌਕੇ ਤੇ ਪਹੁੰਚੇ, ਬਚਾਅ ਹੋ ਗਿਆ ਜੀ। ਪੂਰੇ ਮੁਹੱਲੇ ਵਾਲਾ ਹੈ, ਪੂਰਾ। ਉਸੇ ਟਾਈਮ ਐਮਐਲਏ ਸਾਹਿਬ, ਸਾਡੇ ਐਮਐਲਏ ਸਾਹਿਬ ਦੋ ਇਹ, ਪੰਜ ਚਾਰ ਮਿੰਟ ਤੇ ਫਾਸਲੇ ਸੀਗੇ।
ਜੀ।
ਫੋਨ ਕੀਤਾ ਗਿਆ, ਉਸੇ ਟਾਈਮ ਐਮਐਲਏ ਸਾਹਿਬ ਆ ਗਏ, ਉਸ ਟਾਈਮ ਫੋਰਸ ਆ ਗਈ ਮੋਤੀ ਨਗਰ ਦੀ, ਨਾਲੇ ਐਸਐਚਓ ਸਾਹਿਬ ਆ ਗਏ, ਸਾਰਾ ਕੁਝ ਦੇਖ ਕੇ ਨਾਲੇ ਉਸੇ ਟਾਈਮ ਹੀ ਹੋ ਗਿਆ।
ਸਰ, ਹੁਣ ਅੱਗ ਅੱਗ ਦੇ ਉੱਤੇ ਪੂਰਾ ਕਾਬੂ ਪਾਇਆ ਗਿਆ ਵਾ ਹੁਣ ਪਹੁੰਚੇ
ਆ ਅੱਗ ਤਾਂ ਜੀ ਜੇ- ਜੇ ਕੋਈ ਜੀ ਪਟਾਸ ਸੀ ਕੋਈ ਉੱਦਾਂ ਦਾ ਕੋਈ ਬੰਬ ਉਹ ਸੀਗਾ, ਮਤਲਬ ਜਲਨ ਤੋਂ ਉਹ ਇੱਕ ਦੋ ਪੰਜ ਮਿੰਟ 'ਚ ਹੀ ਖਤਮ ਹੋ ਗਿਆ।
ਲਾਸਟ।
ਪੰਜ ਮਿੰਟ 'ਚ ਹੀ ਅੱਗ ਸਾਰੇ ਪਾਸੇ ਫੈਲ ਗਈ, ਫੈਲਣ ਕਰਕੇ ਪੰਜ ਮਿੰਟ 'ਚ ਹੀ ਖਤਮ ਹੋ ਗਈ। ਉਸੇ ਟਾਈਮ ਫਾਇਰ ਬ੍ਰਿਗੇਡ ਵਾਲੇ ਵੀ ਆ ਗਏ, ਸਾਰੇ ਆ ਗਏ। ਜੋ ਇਹ 'ਚ ਗੁਨਾਹਗਾਰ ਹੋਊਗਾ, ਉੱਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਸਿਚੁਏਸ਼ਨ ਅੰਡਰ ਕੰਟਰੋਲ ਹੈ?
ਹਾਂਜੀ, ਪੂਰੇ ਕੰਟਰੋਲ ਹੈ ਜੀ।
ਠੀਕ ਹੈ ਜੀ।
ਠੀਕ ਹੈ, thank you sir.
ਠੀਕ ਹੈ ਜੀ।
ਹੋਇਆ ਮਾਮਲਾ ਸਾਰਾ ਇੱਥੇ?
ਮਾਮਲਾ ਇਹ ਹੋਇਆ ਜੀ, ਜੇ ਇੱਥੇ ਇੱਕ ਆਬਾਦੀ ਦੇ ਅੰਦਰ ਅਸਮਾਨ ਨਾਮ ਦਾ ਲੜਕਾ ਵਾ,
ਸਰ, ਮੈਂ ਲੱਗੇ
ਜੀ।
ਉਹਨੇ ਇੱਥੇ ਬਰੂਦ ਬਣਾ ਰਿਹਾ, ਪਟਾਕੇ ਬਣਾ ਰਿਹਾ, ਗੈਰ ਕਾਨੂੰਨੀ ਕੰਮ ਕਰ ਰਿਹਾ ਵਾ ਆਬਾਦੀ ਦੇ ਇਲਾਕੇ 'ਚ। ਅੱਜ ਸਾਡੇ ਇਸ ਗਲੀ ਦੇ ਬੱਚੇ ਵੀ ਦਸ ਬਾਰਾਂ ਜਿਹੜੇ ਆ, ਉਹਨਾਂ ਦਾ ਵੀ ਅੱਗ ਨਾਲ ਨੁਕਸਾਨ ਹੋ ਗਿਆ ਤੇ ਛੇ ਸੱਤ ਬੰਦੇ ਜਿਹੜੇ ਵੱਡੇ ਆ, ਉਹਨਾਂ ਦਾ ਵੀ ਨੁਕਸਾਨ ਹੋਇਆ। ਮੌਕੇ ਤੇ ਮੋਤੀ ਨਗਰ ਐਸਐਚਓ ਡਿਵੀਜ਼ਨ ਨੰਬਰ ਦੋ ਦੀ ਫੋਰਸ ਔਰ ਇਸ ਵਾਰਡ ਦੇ ਜਿਹੜੇ ਕੌਂਸਲਰ ਨੇ ਨਿੱਕੂ ਭਾਰਤੀ ਜੀ ਔਰ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆਏ ਆ, ਅਸੀਂ ਸਾਰਿਆਂ ਨੇ ਆ ਕੇ ਦੇਖਿਆ ਔਰ ਮਹੱਲੇ ਵਾਲਿਆਂ ਨੇ ਫਟਾਫਟ ਹਿੰਮਤ ਮਾਰ ਕੇ ਜਿਹੜੇ ਉਹ ਬੱਚੇ ਆ ਹਸਪਤਾਲ ਭੇਜੇ ਆ ਸਿਵਲ ਹਸਪਤਾਲ।
ਤੁਸੀਂ ਵੀ ਮੌਕੇ ਤੇ ਤੁਰੰਤ ਪਹੁੰਚ ਗਏ ਹੋ ਤੇ ਤੁਸੀਂ ਜਾਇਜ਼ਾ ਲਿੱਤਾ ਤੇ ਲੋਕਾਂ ਨੂੰ ਤੁਸੀਂ ਕਾਫੀ ਰਾਹਤ ਲਈ ਪਹੁੰਚਾਇਆ।
ਦੇਖੋ ਹੁਣ ਬਿਲਕੁਲ ਬਣਦੀ ਕਾਰਵਾਈ ਮੈਂ ਕਹਿਤਾ ਐਸਐਚਓ ਸਾਹਿਬ ਨੂੰ, ਜਿਹੜੀ ਬਣਦੀ ਕਾਰਵਾਈ ਆ ਇਹਦੇ ਬਾਈ ਨੇਮ ਸਮਾਨ ਨਾਮ ਦਾ ਲੜਕਾ ਜਿਹੜਾ ਇੱਥੇ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਇਹਦੇ ਗੈਰ ਕਾਨੂੰਨੀ ਕੰਮ ਦੇ ਉੱਤੇ ਇਹਦੇ ਪਰਚਾ ਦਿੱਤਾ ਜਾਊਗਾ।
ਜੀ, ਇੱਕ ਇਹ ਹੈ ਪੂਰਾ ਰਿਹਾਇਸ਼ੀ ਗੁੰਦਮਾ ਏਰੀਆ ਸੀਗਾ ਲੇਕਿਨ
ਬਿਲਕੁਲ ਰਿਹਾਇਸ਼ੀ ਇਲਾਕਾ ਵਾ, ਦੇਖੋ ਨਾ, ਤਾਂ ਹੀ ਐਡਾ ਵੱਡਾ ਨੁਕਸਾਨ ਹੋ ਗਿਆ ਬੱਚਿਆਂ ਦਾ। ਇਹ ਖੁੱਲੇ ਇਲਾਕੇ ਦੇ ਵਿੱਚ ਲੋਕ ਬਣਾਉਂਦੇ ਆ, ਤਾਂ ਹੀ ਗਵਰਨਮੈਂਟ ਨੇ ਬਾਹਰ ਇਹਨਾਂ ਨੂੰ ਗੋਦਾਮ ਦੇ ਤੌਰ ਤੇ ਦਿੱਤੇ ਆ।
ਜੀ ਜੇ ਗੱਲ
ਇਹ ਲੋਕ ਪੈਸੇ ਦੀ ਲਾਲਸਾ ਕਰਕੇ ਇਹਨਾਂ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ, ਇਸ ਕਰਕੇ ਲੋਕਾਂ ਦੀ ਜਾਨ ਮਾਲ ਨਾਲ ਖੇਲਦੇ ਆ।
ਕਿੰਨੇ ਕੁ ਬੰਦੇ ਨੁਕਸਾਨੇ ਗਏ ਆ ਐਮਐਲਏ ਸਾਹਿਬ?
ਦੇਖੋ ਛੇ ਸੱਤ ਤਾਂ ਵੱਡੇ ਆ ਜਿਹੜੇ, ਦਸ ਬਾਰਾਂ ਬੱਚੇ ਨੇ ਛੋਟੇ, ਉਹਨਾਂ ਦਾ ਨੁਕਸਾਨ ਹੋਇਆ। ਔਰ ਜਿਹੜਾ ਇਹ ਆਪ ਬਣਾਉਂਦਾ ਸੀ ਉਹਦੇ ਵੀ ਮੈਨੂੰ ਘਰ ਦੇ ਅੰਦਰ ਜਿੰਨੇ ਬੱਚੇ ਸੀ ਉਹਨਾਂ ਨੂੰ ਵੀ ਨੁਕਸਾਨ ਹੋਇਆ।
ਜੀ ਠੀਕ, ਐਸਐਚਓ ਸਾਹਿਬ।
ਠੀਕ ਹੈ ਜੀ।
ਇਹ ਵੈਰੀਫਾਈ ਕਰ ਰਹੇ ਆ ਜੀ ਹੁਣੇ।
ਲੈਬ ਤੋਂ ਚੈੱਕ ਕੀਤਾ ਜਾਊਗਾ।
ਹਾਂ, ਲੈਬ ਆ ਰਹੇ ਆ ਸਾਡੇ ਫੋਰੈਂਸਿਕ ਵਾਲੇ, ਉਹ ਦੇਖ ਕੇ ਦੱਸ।
ਸਰ, ਇਹ ਕਿਹੜੀ ਜਗ੍ਹਾ ਮਾਮਲਾ ਹੋਇਆ ਚੀਮਾ ਚੌਂਕ?
ਇੰਦਰਾ ਕਲੋਨੀ ਜੀ, ਚੀਮਾ ਚੌਂਕ।
ਤੇ ਪਰਿਵਾਰ ਦੇ ਬੰਦੇ ਅਹ, ਸਾਰੇ ਜ਼ਖਮੀ ਹੋਏ ਆ ਕਿ ਬਚ ਗਏ ਕੁਝ?
ਉਹ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਇਲਾਜ ਲਈ, ਉੱਥੋਂ ਪਤਾ ਲੱਗੇਗਾ।
ਕਿੰਨੇ ਲੋਕ ਸੀ ਟੋਟਲ?
ਟੋਟਲ ਹੁਣ ਹੁਣ ਤੱਕ ਜਿੰਨੀ ਕੁ ਇਨਫੋਰਮੇਸ਼ਨ ਸਾਨੂੰ ਮਿਲੀ, ਪੰਜ ਤੋਂ ਛੇ ਬੱਚੇ ਜ਼ਖਮੀ ਹੋਏ।
ਕਿਹੜਾ ਏਰੀਆ, ਕਿਹੜਾ ਮਹੱਲਾ ਜੀ ਇਹ?
ਇੰਦਰਾ ਕਲੋਨੀ,
ਇੰਦਰਾ ਕਲੋਨੀ।
ਸਰ, ਇੱਥੇ ਬਲਾਸਟ ਹੋਇਆ ਸੀ, ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਚੀਮਾ ਚੌਂਕ। ਇਹ ਸਾਨੂੰ ਤਾਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ।
ਤੇ ਸਰ, ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਹਾਂਜੀ, ਬਿਲਕੁਲ ਬਿਲਕੁਲ ਹੋਏਗੀ, ਬਿਲਕੁਲ ਜੀ, ਹਾਂਜੀ, ਹੋਏਗੀ ਜੀ।
ਰਿਹਾਇਸ਼ੀ ਏਰੀਆ ਦੇ ਵਿੱਚ ਵੱਡਾ ਵਾਕਿਆ ਵੀ ਹੋ ਸਕਦਾ ਸੀ। ਠੀਕ ਹੈ।
ਸਰ, ਜਿਹੜੇ ਜ਼ਖਮੀ ਨੇ ਉਹ ਸੀਰੀਅਸ ਨੇ ਜਾਂ ਆਪਣੇ ਨਾਰਮਲ ਜਿਹੜੀ ਅੱਗ ਵਗੈਰਾ ਝੁਲਸੇ ਹੋਏ?
ਨਾਰਮਲ ਹੈ, ਝੁਲਸੇ ਹੋਏ ਨੇ ਇਹਨਾਂ ਦਾ, ਹਾਂ, ਨਾਰਮਲ ਹੈ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਦੇ ਇੰਦਰਾ ਨਗਰ ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਅਜੀਬੋ-ਗਰੀਬ ਮਾਮਲਾ ਜਿਹੜਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਇਸ ਘਰ ਦੇ ਅੰਦਰ ਜਿਹੜਾ ਥੋੜੀ ਦੇਰ ਪਹਿਲਾਂ ਹੀ ਇੱਕ ਤਰੀਕੇ ਦਾ ਮੈਂ ਬਲਾਸਟ ਹੀ ਕਹਾਂਗਾ ਕਿ ਉਹ ਹੋਇਆ। ਦੱਸਿਆ ਜਾ ਰਿਹਾ ਕਿ ਮੌਕੇ ਤੇ ਜਿਹੜੀ ਪੁਲਿਸ ਫੋਰਸ ਮੌਜੂਦ ਆ, ਹਲਕਾ ਸੈਂਟਰਲ ਦੇ ਜਿਹੜੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਉਹ ਵੀ ਮੌਜੂਦ ਨੇ। ਇੱਕ ਵਿਅਕਤੀ ਜਿਹੜਾ ਇਸ ਘਰ ਦੇ ਅੰਦਰ ਪੋਟਾਸ਼ ਰੱਖ ਕੇ ਜਿਹੜਾ ਪਟਾਕੇ ਬਣਾਉਣ ਦਾ ਕੰਮ ਕਰ ਰਿਹਾ ਸੀ। ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਜਿਹੜਾ ਗੈਰ ਕਾਨੂੰਨੀ ਕੰਮ ਆ ਉਹ ਕੀਤਾ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜਾ ਵੱਡਾ ਹਾਦਸਾ ਇੱਥੇ ਹੁੰਦਾ। ਤੁਸੀਂ ਦੇਖੋ ਪੂਰੇ ਦਾ ਪੂਰਾ ਜਿਹੜਾ ਘਰ ਆ ਉਹ ਨੁਕਸਾਨਿਆ ਗਿਆ। ਜਿਹੜੇ ਗੇਟ ਨੇ ਉਹਦੇ ਪਰਖਚੇ ਜਿਹੜੇ ਨੇ ਇਸ ਵੇਲੇ ਉੱਡ ਚੁੱਕੇ ਨੇ, ਜਿਹੜਾ ਪਲਾਸਟਰ ਆ, ਸੀਮੈਂਟ ਆ, ਉਹ ਤੁਹਾਨੂੰ ਡਿੱਗਿਆ ਹੋਇਆ ਨਜ਼ਰ ਆਊਗਾ। ਪੂਰੇ ਦਾ ਪੂਰਾ ਜਿਹੜਾ ਮੁਹੱਲਾ ਇਸ ਵੇਲੇ ਉਹ ਕਿਤੇ ਨਾ ਕਿਤੇ ਸਦਮੇ ਦੇ ਵਿੱਚ ਮੌਜੂਦ ਆ, ਲੇਕਿਨ ਕਿਉਂਕਿ ਇਲਾਕੇ ਦੇ ਜਿਹੜੇ ਕੌਂਸਲਰ ਨੇ, ਇਲਾਕੇ ਦੇ ਵਿਧਾਇਕ ਨੇ, ਉੱਥੇ ਹੀ ਪੁਲਿਸ ਪਾਰਟੀ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਆ ਤੇ ਸਿਚੁਏਸ਼ਨ ਜਿਹੜੀ ਆ ਅੰਡਰ ਕੰਟਰੋਲ ਜਿਹੜੀ ਇਸ ਵੇਲੇ ਉਹ ਦੱਸੀ ਜਾ ਰਹੀ ਹੈ। ਨਾਲੇ ਜਿਹੜਾ ਵਿਅਕਤੀ ਆ ਉਹ ਜ਼ਖਮੀ ਹੋਇਆ, ਉਹਦੇ ਜਿਹੜੇ ਬੱਚੇ ਨੇ ਉਹ ਵੀ ਜ਼ਖਮੀ ਹੋਏ ਨੇ, ਕੁਝ ਜਿਹੜੇ ਬੱਚੇ ਇੱਥੇ ਖੇਡ ਰਹੇ ਸੀ ਉਹ ਵੀ ਜ਼ਖਮੀ ਹੋਏ ਨੇ। ਉਹਨਾਂ ਸਾਰਿਆਂ ਨੂੰ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਨਾਲੇ ਜਿਹੜੀ ਗੱਲ ਆ ਉਹ ਕਾਨੂੰਨੀ ਕਾਰਵਾਈ, ਸਖਤ ਕਾਨੂੰਨੀ ਕਾਰਵਾਈ ਦੀ ਜਿਹੜੀ ਗੱਲ ਇਸ ਵਿਅਕਤੀ ਦੇ ਖਿਲਾਫ ਆਖੀ ਜਾ ਰਹੀ ਹੈ, ਜਿਹੜਾ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਇੰਨੀ ਘਣੀ ਆਬਾਦੀ ਦੇ ਵਿੱਚ ਇਸ ਤਰੀਕੇ ਦਾ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਉਸ ਦੇ ਖਿਲਾਫ ਜਿਹੜੀ ਆ ਕੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਨਿੱਕੂ ਭਾਰਤੀ ਜੀ, ਤੁਸੀਂ ਮੌਕੇ ਤੇ ਪਹੁੰਚੇ, ਗੱਲਬਾਤ ਕੀ ਹੋਈ ਆ?
ਸਰ, ਇਲਾਕਾ ਕਿਹੜਾ ਵਾ ਤੇ ਗਲੀ ਕਿਹੜੀ ਹੈ?
ਇਹ ਇਲਾਕਾ ਇੰਦਰਾ ਕਲੋਨੀ ਹੈ ਜੀ। ਇਹ ਅੱਧੇ ਘੰਟੇ ਅ, ਕਰੀਬ ਹੋਇਆ ਬਲਾਸਟ ਹੋਏ ਨੂੰ। ਸਾਨੂੰ ਜਿੱਦਾਂ ਹੀ ਪਤਾ ਲੱਗਿਆ, ਅਸੀਂ ਮੌਕੇ ਤੇ ਆਏ ਹਾਂ। ਦੇਖਿਆ ਜੀ, ਦਸ ਬਾਰਾਂ ਜਿਹੜੇ ਬੱਚੇ ਸੀਗੇ ਉਹ ਸੁਲਝ ਗਏ ਨੇ ਤੇ ਪੰਜ ਸੱਤ ਜਿਹੜੇ ਨੌਜਵਾਨ ਸੀ ਉਹ ਸੁਲਝ ਗਏ ਨੇ।
ਫਸੇ ਹੋਏ ਲੋਕ ਨੇ, ਉਹਨਾਂ ਦੇ ਆਪਣੇ ਜੰਮੇ ਹੋਏ ਬੱਚੇ ਵੀ।
ਕਾਰਨ ਕੀ ਸੀਗਾ, ਕੀ ਹੋਇਆ ਇੱਥੇ?
ਕਾਰਨ ਕੀ ਇੱਥੇ ਸਾਨੂੰ ਇਹੀ ਪਤਾ ਲੱਗਾ ਜੀ, ਕੋਈ ਬੰਦਾ ਉਸਮਾਨ ਨਾਮ ਦਾ ਬੰਦਾ ਕੋਈ ਬੰਬ ਬੁੰਬ ਕੋਈ ਚੀਜ਼ ਬਣਾਉਂਦਾ ਸੀਗਾ।
ਪਟਾਕੇ ਬਣਾ ਰਹੇ ਸੀ।
ਹਾਂ, ਉਹਦੇ ਕਰਕੇ ਉਹ ਪਟਾਸ ਪਟੂਸ ਪਈ ਸੀ, ਉਹਦੇ ਅੱਗ ਲੱਗ ਗਈ, ਅੱਗ ਲੱਗ ਕੇ ਬਲਾਸਟ ਹੋਇਆ। ਉਹਦੇ ਕਰਕੇ ਜਿਹੜੇ ਮੁਹੱਲੇ ਦੇ ਆਸੇ-ਪਾਸੇ ਬੱਚੇ ਉਹਨਾਂ ਨੂੰ ਵੀ ਸੁਲਝ ਗਏ ਤੇ ਨਾਲ ਨੌਜਵਾਨ ਵੀ ਕੁਝ ਸੁਲਝ ਗਏ, ਬਲਕਿ ਉਹਨਾਂ ਦੇ ਘਰ ਦੇ ਵੀ ਆਪ ਆਪ ਦੇ ਵੀ ਘਰਦਿਆਂ ਦੇ ਵੀ ਅੱਗ ਪਹੁੰਚ ਗਈ ਉਹਨਾਂ।
ਸੁਣਨ ਚ ਆਇਆ ਵੀ ਮੌਕੇ ਤੇ ਤੁਸੀਂ ਪਹੁੰਚ ਕੇ ਬੱਚ- ਬ- ਬੱਚਿਆਂ ਨੂੰ ਕਾਫੀ ਰਾਹਤ ਮਿਲਿਆ।
ਹਾਂ, ਉਸ ਟਾਈਮ ਹੀ ਜੀ ਮੌਕੇ ਤੇ ਪਹੁੰਚ ਕੇ ਉਸ ਟਾਈਮ ਐਂਬੂਲੈਂਸ ਬੁਲਾ ਕੇ ਸਾਰਿਆਂ ਨੂੰ ਮੌਕੇ ਤੇ ਐਂਬੂਲੈਂਸ ਵਿੱਚ ਸਭ ਭੇਜਿਆ ਗਿਆ ਸਾਰਿਆਂ ਨੂੰ। ਬਾਕੀ ਪਰਮਾਤਮਾ ਸੁੱਖ ਸ਼ਾਂਤੀ ਦਾ, ਕੋਈ ਜਾਨੀ ਮਾਨੀ ਉਹਦਾ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਪਰਮਾਤਮਾ ਦਾ ਸ਼ੁਕਰ ਆ।
ਤਕਰੀਬਨ ਕਿੰਨੇ ਕੁ ਬ-
ਕਹਿ ਸਕਦੇ ਜੇ ਤੁਸੀਂ ਮੌਕੇ ਤੇ ਪਹੁੰਚੇ ਤਾਂ ਕਾਫੀ ਬਚਾਅ ਹੋ ਗਿਆ।
ਹਮ ਮੌਕੇ ਤੇ ਪਹੁੰਚੇ, ਬਚਾਅ ਹੋ ਗਿਆ ਜੀ। ਪੂਰੇ ਮੁਹੱਲੇ ਵਾਲਾ ਹੈ, ਪੂਰਾ। ਉਸੇ ਟਾਈਮ ਐਮਐਲਏ ਸਾਹਿਬ, ਸਾਡੇ ਐਮਐਲਏ ਸਾਹਿਬ ਦੋ ਇਹ, ਪੰਜ ਚਾਰ ਮਿੰਟ ਤੇ ਫਾਸਲੇ ਸੀਗੇ, ਫੋਨ ਕੀਤਾ ਗਿਆ, ਉਸੇ ਟਾਈਮ ਐਮਐਲਏ ਸਾਹਿਬ ਆ ਗਏ, ਉਸ ਟਾਈਮ ਫੋਰਸ ਆ ਗਈ ਮੋਤੀ ਨਗਰ ਦੀ, ਨਾਲੇ ਐਸਐਚਓ ਸਾਹਿਬ ਆ ਗਏ, ਸਾਰਾ ਕੁਝ ਦੇਖ ਕੇ ਨਾਲੇ ਉਸੇ
ਜੀ।
ਸਰ, ਹੁਣ ਅੱਗ ਦੇ ਉੱਤੇ ਪੂਰਾ ਕਾਬੂ ਪਾਇਆ ਗਿਆ ਵਾ ਹੁਣ ਹੁਣ
ਟਾਈਮ ਹੀ ਹੋ ਗਿਆ। ਆ ਅੱਗ ਤੇ ਜੀ ਜੇ- ਜੇ ਕੋਈ ਜੀ ਪਟਾਸ ਸੀ, ਕੋਈ ਉੱਦਾਂ ਦਾ ਕੋਈ ਬੰਬ ਉਹ ਸੀਗਾ, ਮਤਲਬ ਜਲਨ ਤੋਂ ਉਹ ਇੱਕ ਦੋ ਪੰਜ ਮਿੰਟ 'ਚ ਹੀ
ਲਾਸਟ।
ਪਟਿਆ ਵਾ।
ਖਤਮ ਹੋ ਗਿਆ। ਪੰਜ ਮਿੰਟ 'ਚ ਹੀ ਅੱਗ ਸਾਰੇ ਪਾਸੇ ਫੈਲ ਗਈ, ਫੈਲਣ ਕਰਕੇ ਪੰਜ ਮਿੰਟ 'ਚ ਹੀ ਖਤਮ ਹੋ ਗਈ। ਉਸੇ ਟਾਈਮ ਫਾਇਰ ਬ੍ਰਿਗੇਡ ਵਾਲੇ ਵੀ ਆ ਗਏ, ਸਾਰੇ ਆ ਗਏ। ਜੋ ਇਹ 'ਚ ਗੁਨਾਹਗਾਰ ਹੋਊਗਾ, ਉਹ 'ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਸਿਚੁਏਸ਼ਨ ਅੰਡਰ ਕੰਟਰੋਲ ਹੈ?
ਹਾਂਜੀ, ਪੂਰੇ ਕੰਟਰੋਲ ਹੈ ਜੀ।
ਠੀਕ ਹੈ ਜੀ।
ਠੀਕ ਹੈ, thank you sir.
ਠੀਕ ਹੈ ਜੀ।
ਕੀ ਹੋਇਆ ਮਾਮਲਾ ਸਾਰਾ ਇੱਥੇ?
ਮਾਮਲਾ ਇਹ ਹੋਇਆ ਜੀ, ਜੇ ਇੱਥੇ ਇੱਕ ਆਬਾਦੀ ਦੇ ਅੰਦਰ ਅਸਮਾਨ ਨਾਮ ਦਾ ਲੜਕਾ ਵਾ,
ਸਰ, ਮਹੱਲਾ ਕੇ
ਜੀ।
ਉਹਨੇ ਇੱਥੇ ਬਰੂਦ ਬਣਾ ਰਿਹਾ, ਪਟਾਕੇ ਬਣਾ ਰਿਹਾ, ਗੈਰ ਕਾਨੂੰਨੀ ਕੰਮ ਕਰ ਰਿਹਾ ਵਾ ਆਬਾਦੀ ਦੇ ਇਲਾਕੇ 'ਚ। ਅੱਜ ਸਾਡੇ ਇਸ ਗਲੀ ਦੇ ਬੱਚੇ ਵੀ ਦਸ ਬਾਰਾਂ ਜਿਹੜੇ ਆ, ਉਹਨਾਂ ਦਾ ਵੀ ਅੱਗ ਨਾਲ ਨੁਕਸਾਨ ਹੋ ਗਿਆ ਤੇ ਛੇ ਸੱਤ ਬੰਦੇ ਜਿਹੜੇ ਵੱਡੇ ਆ, ਉਹਨਾਂ ਦਾ ਵੀ ਨੁਕਸਾਨ ਹੋਇਆ। ਮੌਕੇ ਤੇ ਮੋਤੀ ਨਗਰ ਐਸਐਚਓ ਡਿਵੀਜ਼ਨ ਨੰਬਰ ਦੋ ਦੀ ਫੋਰਸ ਔਰ ਇਸ ਵਾਰਡ ਦੇ ਜਿਹੜੇ ਕੌਂਸਲਰ ਨੇ ਨਿੱਕੂ ਭਾਰਤੀ ਜੀ ਔਰ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆਏ ਆ। ਅਸੀਂ ਸਾਰਿਆਂ ਨੇ ਆ ਕੇ ਦੇਖਿਆ ਔਰ ਮਹੱਲੇ ਵਾਲਿਆਂ ਨੇ ਫਟਾਫਟ ਹਿੰਮਤ ਮਾਰ ਕੇ ਜਿਹੜੇ ਉਹ ਬੱਚੇ ਆ, ਹਸਪਤਾਲ ਭੇਜੇ ਆ ਸਿਵਲ ਹਸਪਤਾਲ।
ਤੁਸੀਂ ਵੀ ਮੌਕੇ ਤੇ ਤੁਰੰਤ ਪਹੁੰਚ ਗਏ ਹੋ ਤੇ ਤੁਸੀਂ ਜਾਇਜ਼ਾ ਲਿੱਤਾ ਤੇ ਲੋਕਾਂ ਨੂੰ ਤੁਸੀਂ ਕਾਫੀ ਰਾਹਤ ਲਈ ਬਚਾਇਆ।
ਦੇਖੋ ਹੁਣ ਬਿਲਕੁਲ ਬਣਦੀ ਕਾਰਵਾਈ ਮੈਂ ਕਹਿਤਾ ਐਸਐਚਓ ਸਾਹਿਬ ਨੂੰ, ਜਿਹੜੀ ਬਣਦੀ ਕਾਰਵਾਈ ਆ। ਇਹਦੇ ਬਾਈ ਨੇਮ ਅਸਮਾਨ ਨਾਮ ਦਾ ਲੜਕਾ ਜਿਹੜਾ ਇੱਥੇ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਇਹਦੇ ਗੈਰ ਕਾਨੂੰਨੀ ਕੰਮ ਦੇ ਉੱਤੇ ਇਹਦੇ ਪਰਚਾ ਦਿੱਤਾ ਜਾਊਗਾ।
ਜੀ, ਇੱਕ ਇਹ ਹੈ ਪੂਰਾ ਰਿਹਾਇਸ਼ੀ ਗੁੰਦਮਾ ਏਰੀਆ ਸੀਗਾ ਲੋਕਾਂ ਨੂੰ।
ਬਿਲਕੁਲ ਰਿਹਾਇਸ਼ੀ ਇਲਾਕਾ ਵਾ, ਦੇਖੋ ਨਾ, ਤਾਂ ਹੀ ਐਡਾ ਵੱਡਾ ਨੁਕਸਾਨ ਹੋ ਗਿਆ ਬੱਚਿਆਂ ਦਾ। ਇਹ ਖੁੱਲੇ ਇਲਾਕੇ ਦੇ ਵਿੱਚ ਲੋਕ ਬਣਾਉਂਦੇ ਆ, ਤਾਂ ਹੀ ਗਵਰਨਮੈਂਟ ਨੇ ਬਾਹਰ ਇਹਨਾਂ ਨੂੰ ਗੋਦਾਮ ਦੇ ਤੌਰ ਤੇ ਦਿੱਤੇ ਆ।
ਜੀ, ਜੇ ਗੱਲ
ਇਹ ਲੋਕ ਪੈਸੇ ਦੀ ਲਾਲਸਾ ਕਰਕੇ ਇਹਨਾਂ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ, ਇਸ ਕਰਕੇ ਲੋਕਾਂ ਦੀ ਜਾਨ ਮਾਲ ਨਾਲ ਖੇਲਦੇ ਆ।
ਕਿੰਨੇ ਕੁ ਬੰਦੇ ਨੁਕਸਾਨੇ ਗਏ ਆ ਐਮਐਲਏ ਸਾਹਿਬ?
ਦੇਖੋ, ਛੇ ਸੱਤ ਤਾਂ ਵੱਡੇ ਆ ਜਿਹੜੇ, ਦਸ ਬਾਰਾਂ ਬੱਚੇ ਨੇ ਛੋਟੇ, ਉਹਨਾਂ ਦਾ ਨੁਕਸਾਨ ਹੋਇਆ।
ਜੀ।
ਔਰ ਜਿਹੜਾ ਇਹ ਆਪ ਬਣਾਉਂਦਾ ਸੀ, ਉਹਦੇ ਵੀ ਮੈਨੂੰ ਘਰ ਦੇ ਅੰਦਰ ਜਿੰਨੇ ਬੱਚੇ ਸੀ ਉਹਨਾਂ ਨੂੰ ਵੀ ਨੁਕਸਾਨ ਹੋਇਆ।
ਜੀ, ਠੀਕ।
ਠੀਕ ਹੈ ਜੀ।
ਐਸਐਚਓ ਸਾਹਿਬ।
ਇਹ ਵੈਰੀਫਾਈ ਕਰ ਰਹੇ ਆ ਜੀ ਹੁਣੇ।
ਲੈਬ ਤੋਂ ਚੈੱਕ ਕੀਤਾ ਜਾਊਗਾ।
ਹਾਂ, ਲੈਬ ਆ ਰਹੇ ਆ ਸਾਡੇ ਫੋਰੈਂਸਿਕ ਵਾਲੇ, ਉਹ ਦੇਖ ਕੇ ਦੱਸ।
ਸਰ, ਇਹ ਕਿਹੜੀ ਜਗ੍ਹਾ ਮਾਮਲਾ ਹੋਇਆ?
ਇੰਦਰਾ ਕਲੋਨੀ ਜੀ, ਚੀਮਾ ਚੌਂਕ।
ਤੇ ਪਰਿਵਾਰ ਦੇ ਬੰਦੇ ਅਹ, ਸਾਰੇ ਜ਼ਖਮੀ ਹੋਏ ਆ ਕਿ ਬਚ ਗਏ ਕੁਝ?
ਉਹ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਇਲਾਜ ਲਈ, ਉੱਥੋਂ ਪਤਾ ਲੱਗੇਗਾ।
ਕਿੰਨੇ ਲੋਕ ਸੀ ਟੋਟਲ?
ਟੋਟਲ ਹੁਣ ਹੁਣ ਤੱਕ ਜਿੰਨੀ ਕੁ ਇਨਫੋਰਮੇਸ਼ਨ ਸਾਨੂੰ ਮਿਲੀ, ਪੰਜ ਤੋਂ ਛੇ ਬੱਚੇ ਜ਼ਖਮੀ ਹੋਏ।
ਕਿਹੜਾ ਏਰੀਆ, ਕਿਹੜਾ ਮਹੱਲਾ ਜੀ ਇਹ?
ਇੰਦਰਾ ਕਲੋਨੀ,
ਇੰਦਰਾ ਕਲੋਨੀ।
ਸਰ, ਇੱਥੇ ਬਲਾਸਟ ਹੋਇਆ ਸੀ, ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਚੀਮਾ ਚੌਂਕ। ਇਹ ਸਾਨੂੰ ਤਾਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ।
ਤੇ ਸਰ, ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਹਾਂਜੀ, ਬਿਲਕੁਲ ਬਿਲਕੁਲ ਹੋਏਗੀ, ਬਿਲਕੁਲ ਜੀ, ਹਾਂਜੀ, ਹੋਏਗੀ ਜੀ।
ਰਿਹਾਇਸ਼ੀ ਏਰੀਆ ਦੇ ਵਿੱਚ ਵੱਡਾ ਵਾਕਿਆ ਵੀ ਹੋ ਸਕਦਾ ਸੀ। ਠੀਕ ਹੈ।
ਸਰ, ਜਿਹੜੇ ਜ਼ਖਮੀ ਨੇ ਉਹ ਸੀਰੀਅਸ ਨੇ ਜਾਂ ਆਪਣੇ ਨਾਰਮਲ ਜਿਹੜੀ ਅੱਗ ਵਗੈਰਾ ਵਾ ਝੁਲਸੇ ਹੋਏ?
ਨੋਰਮਲ ਹੈ ਜੀ, ਝੁਲਸੇ ਹੋਏ ਨੇ ਇਹਨਾਂ ਦਾ, ਹਾਂ, ਨੋਰਮਲ ਹੈ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਦੇ ਇੰਦਰਾ ਨਗਰ ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਅਜੀਬੋ-ਗਰੀਬ ਮਾਮਲਾ ਜਿਹੜਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਇਸ ਘਰ ਦੇ ਅੰਦਰ ਜਿਹੜਾ ਥੋੜੀ ਦੇਰ ਪਹਿਲਾਂ ਹੀ ਇੱਕ ਤਰੀਕੇ ਦਾ ਮੈਂ ਬਲਾਸਟ ਹੀ ਕਹਾਂਗਾ ਕਿ ਉਹ ਹੋਇਆ। ਦੱਸਿਆ ਜਾ ਰਿਹਾ ਕਿ ਮੌਕੇ ਤੇ ਜਿਹੜੀ ਪੁਲਿਸ ਫੋਰਸ ਮੌਜੂਦ ਆ, ਹਲਕਾ ਸੈਂਟਰਲ ਦੇ ਜਿਹੜੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਉਹ ਵੀ ਮੌਜੂਦ ਨੇ। ਇੱਕ ਵਿਅਕਤੀ ਜਿਹੜਾ ਇਸ ਘਰ ਦੇ ਅੰਦਰ ਪੋਟਾਸ਼ ਰੱਖ ਕੇ ਜਿਹੜਾ ਪਟਾਕੇ ਬਣਾਉਣ ਦਾ ਕੰਮ ਕਰ ਰਿਹਾ ਸੀ। ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਜਿਹੜਾ ਗੈਰ ਕਾਨੂੰਨੀ ਕੰਮ ਆ ਉਹ ਕੀਤਾ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜਾ ਵੱਡਾ ਹਾਦਸਾ ਇੱਥੇ ਹੁੰਦਾ। ਤੁਸੀਂ ਦੇਖੋ, ਪੂਰੇ ਦਾ ਪੂਰਾ ਜਿਹੜਾ ਘਰ ਆ ਉਹ ਨੁਕਸਾਨਿਆ ਗਿਆ। ਜਿਹੜੇ ਗੇਟ ਨੇ ਉਹਦੇ ਪਰਖਚੇ ਜਿਹੜੇ ਨੇ ਇਸ ਵੇਲੇ ਉੱਡ ਚੁੱਕੇ ਨੇ। ਜਿਹੜਾ ਪਲਾਸਟਰ ਆ, ਸੀਮੈਂਟ ਆ, ਉਹ ਤੁਹਾਨੂੰ ਡਿੱਗਿਆ ਹੋਇਆ ਨਜ਼ਰ ਆਊਗਾ। ਪੂਰੇ ਦਾ ਪੂਰਾ ਜਿਹੜਾ ਮੁਹੱਲਾ ਇਸ ਵੇਲੇ ਉਹ ਕਿਤੇ ਨਾ ਕਿਤੇ ਸਦਮੇ ਦੇ ਵਿੱਚ ਮੌਜੂਦ ਆ, ਲੇਕਿਨ ਕਿਉਂਕਿ ਇਲਾਕੇ ਦੇ ਜਿਹੜੇ ਕੌਂਸਲਰ ਨੇ, ਇਲਾਕੇ ਦੇ ਵਿਧਾਇਕ ਨੇ, ਉੱਥੇ ਹੀ ਪੁਲਿਸ ਪਾਰਟੀ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਆ ਤੇ ਸਿਚੁਏਸ਼ਨ ਜਿਹੜੀ ਆ ਅੰਡਰ ਕੰਟਰੋਲ ਜਿਹੜੀ ਇਸ ਵੇਲੇ ਉਹ ਦੱਸੀ ਜਾ ਰਹੀ ਹੈ। ਨਾਲੇ ਜਿਹੜਾ ਵਿਅਕਤੀ ਆ ਉਹ ਜ਼ਖਮੀ ਹੋਇਆ, ਉਹਦੇ ਜਿਹੜੇ ਬੱਚੇ ਨੇ ਉਹ ਵੀ ਜ਼ਖਮੀ ਹੋਏ ਨੇ। ਕੁਝ ਜਿਹੜੇ ਬੱਚੇ ਇੱਥੇ ਖੇਡ ਰਹੇ ਸੀ ਉਹ ਵੀ ਜ਼ਖਮੀ ਹੋਏ ਨੇ। ਉਹਨਾਂ ਸਾਰਿਆਂ ਨੂੰ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਨਾਲੇ ਜਿਹੜੀ ਗੱਲ ਆ ਉਹ ਕਾਨੂੰਨੀ ਕਾਰਵਾਈ, ਸਖਤ ਕਾਨੂੰਨੀ ਕਾਰਵਾਈ ਦੀ ਜਿਹੜੀ ਗੱਲ ਇਸ ਵਿਅਕਤੀ ਦੇ ਖਿਲਾਫ ਆਖੀ ਜਾ ਰਹੀ ਹੈ, ਜਿਹੜਾ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਇੰਨੀ ਘਣੀ ਆਬਾਦੀ ਦੇ ਵਿੱਚ ਇਸ ਤਰੀਕੇ ਦਾ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਉਸ ਦੇ ਖਿਲਾਫ ਜਿਹੜੀ ਆ ਕੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਨਿੱਕੂ ਭਾਰਤੀ ਜੀ, ਤੁਸੀਂ ਮੌਕੇ ਤੇ ਪਹੁੰਚੇ, ਗੱਲਬਾਤ ਕੀ ਹੋਈ ਆ?
ਸਰ, ਇਲਾਕਾ ਕਿਹੜਾ ਵਾ ਤੇ ਗਲੀ ਕਿਹੜੀ ਹੈ?
ਇਹ ਇਲਾਕਾ ਇੰਦਰਾ ਕਲੋਨੀ ਹੈ ਜੀ। ਇਹ ਅੱਧੇ ਘੰਟੇ ਅ, ਕਰੀਬ ਹੋਇਆ ਬਲਾਸਟ ਹੋਏ ਨੂੰ। ਸਾਨੂੰ ਜਿੱਦਾਂ ਹੀ ਪਤਾ ਲੱਗਿਆ, ਅਸੀਂ ਮੌਕੇ ਤੇ ਆਏ ਹਾਂ। ਦੇਖਿਆ ਜੀ, ਦਸ ਬਾਰਾਂ ਜਿਹੜੇ ਬੱਚੇ ਸੀਗੇ ਉਹ ਸੁਲਝ ਗਏ ਨੇ ਤੇ ਪੰਜ ਸੱਤ ਜਿਹੜੇ ਨੌਜਵਾਨ ਸੀ ਉਹ ਸੁਲਝ ਗਏ ਨੇ।
ਕਾਰਨ ਕੀ ਸੀਗਾ, ਕੀ ਹੋਇਆ ਇੱਥੇ?
ਕਾਰਨ ਕੀ ਇੱਥੇ ਸਾਨੂੰ ਇਹੀ ਪਤਾ ਲੱਗਾ ਜੀ, ਕੋਈ ਬੰਦਾ ਉਸਮਾਨ ਨਾਮ ਦਾ ਬੰਦਾ ਕੋਈ ਬੰਬ ਬੁੰਬ ਕੋਈ ਚੀਜ਼ ਬਣਾਉਂਦਾ ਸੀਗਾ।
ਪਟਾਕੇ ਬਣਾ ਰਹੇ ਸੀ।
ਹਾਂ, ਉਹਦੇ ਕਰਕੇ ਉਹ ਪਟਾਸ ਪਟੂਸ ਪਈ ਸੀ, ਉਹਦੇ ਅੱਗ ਲੱਗ ਗਈ, ਅੱਗ ਲੱਗ ਕੇ ਬਲਾਸਟ ਹੋਇਆ। ਉਹਦੇ ਕਰਕੇ ਜਿਹੜੇ ਮੁਹੱਲੇ ਦੇ ਆਸੇ-ਪਾਸੇ ਬੱਚੇ ਉਹਨਾਂ ਨੂੰ ਵੀ ਸੁਲਝ ਗਏ ਤੇ ਨਾਲ ਨੌਜਵਾਨ ਵੀ ਕੁਝ ਸੁਲਝ ਗਏ, ਬਲਕਿ ਉਹਨਾਂ ਦੇ ਘਰ ਦੇ ਵੀ ਆਪ ਆਪ ਦੇ ਵੀ ਘਰਦਿਆਂ ਦੇ ਵੀ ਅੱਗ ਪਹੁੰਚ ਗਈ ਉਹਨਾਂ।
ਸੁਣਨ ਚ ਆਇਆ ਵੀ ਮੌਕੇ ਤੇ ਤੁਸੀਂ ਪਹੁੰਚ ਕੇ ਬੱਚ- ਬ- ਬੱਚਿਆਂ ਨੂੰ ਕਾਫੀ ਹਟਾ
ਹਾਂ, ਉਸ ਟਾਈਮ ਹੀ ਜੀ ਮੌਕੇ ਤੇ ਪਹੁੰਚ ਕੇ ਉਸ ਟਾਈਮ ਐਂਬੂਲੈਂਸ ਬੁਲਾ ਕੇ ਸਾਰਿਆਂ ਨੂੰ ਮੌਕੇ ਤੇ ਐਂਬੂਲੈਂਸ ਵਿੱਚ ਸਭ ਭੇਜਿਆ ਗਿਆ ਸਾਰਿਆਂ ਨੂੰ। ਬਾਕੀ ਪਰਮਾਤਮਾ ਸੁੱਖ ਸ਼ਾਂਤੀ ਦਾ ਕੋਈ ਜਾਨੀ ਮਾਨੀ ਉਹਦਾ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਪਰਮਾਤਮਾ ਦਾ ਸ਼ੁਕਰ ਆ।
ਤਕਰੀਬਨ ਕਿੰਨੇ ਕੁ ਬ-
ਕਹਿ ਸਕਦੇ ਜੇ ਤੁਸੀਂ ਮੌਕੇ ਤੇ ਪਹੁੰਚੇ ਤਾਂ ਕਾਫੀ ਬਚਾਅ ਹੋ ਗਿਆ।
ਹਮ ਮੌਕੇ ਤੇ ਪਹੁੰਚੇ, ਬਚਾਅ ਹੋ ਗਿਆ ਜੀ। ਪੂਰੇ ਮੁਹੱਲੇ ਵਾਲਾ ਹੈ, ਪੂਰਾ। ਉਸੇ ਟਾਈਮ ਐਮਐਲਏ ਸਾਹਿਬ, ਸਾਡੇ ਐਮਐਲਏ ਸਾਹਿਬ ਦੋ ਇਹ, ਪੰਜ ਚਾਰ ਮਿੰਟ ਤੇ ਫਾਸਲੇ ਸੀਗੇ, ਫੋਨ ਕੀਤਾ ਗਿਆ, ਉਸੇ ਟਾਈਮ ਐਮਐਲਏ ਸਾਹਿਬ ਆ ਗਏ, ਉਸ ਟਾਈਮ ਫੋਰਸ ਆ ਗਈ ਮੋਤੀ ਨਗਰ ਦੀ, ਨਾਲੇ ਐਸਐਚਓ ਸਾਹਿਬ ਆ ਗਏ, ਸਾਰਾ ਕੁਝ ਦੇਖ ਕੇ ਨਾਲੇ ਉਸੇ
ਜੀ।
ਸਰ, ਹੁਣ ਅੱਗ ਦੇ ਉੱਤੇ ਪੂਰਾ ਕਾਬੂ ਪਾਇਆ ਗਿਆ ਵਾ ਹੁਣ ਹੁਣ ਤੱਕ?
ਟਾਈਮ ਹੀ ਹੋ ਗਿਆ। ਆ ਅੱਗ ਦਾ ਜੀ ਜੇ- ਜੇ ਕੋਈ ਜੀ ਪਟਾਸ ਸੀ ਕੋਈ ਉੱਦਾਂ ਦਾ ਕੋਈ ਬੰਬ ਉਹ ਸੀਗਾ, ਮਤਲਬ ਜਲਨ ਤੋਂ ਉਹ ਇੱਕ ਦੋ ਪੰਜ ਮਿੰਟ 'ਚ ਹੀ ਖਤਮ ਹੋ ਗਿਆ। ਪੰਜ ਮਿੰਟ 'ਚ ਹੀ ਅੱਗ ਸਾਰੇ ਪਾਸੇ ਫੈਲ ਗਈ, ਫੈਲਣ ਕਰਕੇ ਪੰਜ ਮਿੰਟ 'ਚ ਹੀ ਖਤਮ ਹੋ ਗਈ। ਉਸੇ ਟਾਈਮ ਫਾਇਰ ਬ੍ਰਿਗੇਡ ਵਾਲੇ ਵੀ ਆ ਗਏ, ਸਾਰੇ ਆ ਗਏ। ਜੋ ਇਹ 'ਚ ਗੁਨਾਹਗਾਰ ਹੋਊਗਾ, ਉੱਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਸਿਚੁਏਸ਼ਨ ਅੰਡਰ ਕੰਟਰੋਲ ਹੈ?
ਹਾਂਜੀ, ਪੂਰੇ ਕੰਟਰੋਲ ਹੈ ਜੀ।
ਠੀਕ ਹੈ, Thank you.
ਠੀਕ ਹੈ।
ਹੋਇਆ ਮਾਮਲਾ ਸਾਰਾ ਇੱਥੇ?
ਮਾਮਲਾ ਇਹ ਹੋਇਆ ਜੀ, ਜੇ ਇੱਥੇ ਇੱਕ ਆਬਾਦੀ ਦੇ ਅੰਦਰ ਅਸਮਾਨ ਨਾਮ ਦਾ ਲੜਕਾ ਵਾ, ਉਹਨੇ ਇੱਥੇ ਬਰੂਦ ਬਣਾ ਰਿਹਾ, ਪਟਾਕੇ ਬਣਾ ਰਿਹਾ, ਗੈਰ ਕਾਨੂੰਨੀ ਕੰਮ ਕਰ ਰਿਹਾ ਵਾ ਆਬਾਦੀ ਦੇ ਇਲਾਕੇ 'ਚ।
ਜੀ,
ਅੱਜ ਸਾਡੇ ਇਸ ਗਲੀ ਦੇ ਬੱਚੇ ਵੀ ਦਸ ਬਾਰਾਂ ਜਿਹੜੇ ਆ, ਉਹਨਾਂ ਦਾ ਵੀ ਅੱਗ ਨਾਲ ਨੁਕਸਾਨ ਹੋ ਗਿਆ ਤੇ ਛੇ ਸੱਤ ਬੰਦੇ ਜਿਹੜੇ ਵੱਡੇ ਆ, ਉਹਨਾਂ ਦਾ ਵੀ ਨੁਕਸਾਨ ਹੋਇਆ। ਮੌਕੇ ਤੇ ਮੋਤੀ ਨਗਰ ਐਸਐਚਓ ਡਿਵੀਜ਼ਨ ਨੰਬਰ ਦੋ ਦੀ ਫੋਰਸ ਔਰ ਇਸ ਵਾਰਡ ਦੇ ਜਿਹੜੇ ਕੌਂਸਲਰ ਨੇ ਨਿੱਕੂ ਭਾਰਤੀ ਜੀ ਔਰ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆਏ ਆ। ਅਸੀਂ ਸਾਰਿਆਂ ਨੇ ਆ ਕੇ ਦੇਖਿਆ ਔਰ ਮਹੱਲੇ ਵਾਲਿਆਂ ਨੇ ਫਟਾਫਟ ਹਿੰਮਤ ਮਾਰ ਕੇ ਜਿਹੜੇ ਉਹ ਬੱਚੇ ਆ ਹਸਪਤਾਲ ਭੇਜੇ ਆ ਸਿਵਲ ਹਸਪਤਾਲ।
ਤੁਸੀਂ ਵੀ ਮੌਕੇ ਤੇ ਤੁਰੰਤ ਪਹੁੰਚ ਗਏ ਹੋ ਤੇ ਤੁਸੀਂ ਜਾਇਜ਼ਾ ਲਿੱਤਾ ਤੇ ਲੋਕਾਂ ਨੂੰ ਤੁਸੀਂ ਕਾਫੀ ਰਾਹਤ ਲਈ ਪਹੁੰਚਾਇਆ।
ਦੇਖੋ ਹੁਣ ਬਿਲਕੁਲ ਬਣਦੀ ਕਾਰਵਾਈ ਮੈਂ ਕਹਿਤਾ ਐਸਐਚਓ ਸਾਹਿਬ ਨੂੰ, ਜਿਹੜੀ ਬਣਦੀ ਕਾਰਵਾਈ ਆ ਇਹਦੇ ਬਾਈ ਨੇਮ ਅਸਮਾਨ ਨਾਮ ਦਾ ਲੜਕਾ ਜਿਹੜਾ ਇੱਥੇ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ, ਇਹਦੇ ਗੈਰ ਕਾਨੂੰਨੀ ਕੰਮ ਦੇ ਉੱਤੇ ਇਹਦੇ ਪਰਚਾ ਦਿੱਤਾ ਜਾਊਗਾ।
ਜੀ, ਇੱਕ ਇਹ ਹੈ ਪੂਰਾ ਰਿਹਾਇਸ਼ੀ ਗੁੰਦਮਾ ਏਰੀਆ ਸੀਗਾ ਲੋਕਾਂ ਨੂੰ।
ਬਿਲਕੁਲ ਰਿਹਾਇਸ਼ੀ ਇਲਾਕਾ ਵਾ, ਦੇਖੋ ਨਾ, ਤਾਂ ਹੀ ਐਡਾ ਵੱਡਾ ਨੁਕਸਾਨ ਹੋ ਗਿਆ ਬੱਚਿਆਂ ਦਾ। ਇਹ ਖੁੱਲੇ ਇਲਾਕੇ ਦੇ ਵਿੱਚ ਲੋਕ ਬਣਾਉਂਦੇ ਆ, ਤਾਂ ਹੀ ਗਵਰਨਮੈਂਟ ਨੇ ਬਾਹਰ ਇਹਨਾਂ ਨੂੰ ਗੋਦਾਮ ਦੇ ਤੌਰ ਤੇ ਦਿੱਤੇ ਆ।
ਜੀ, ਜੇ ਗੱਲ
ਇਹ ਲੋਕ ਪੈਸੇ ਦੀ ਲਾਲਸਾ ਕਰਕੇ ਇਹਨਾਂ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ, ਇਸ ਕਰਕੇ ਲੋਕਾਂ ਦੀ ਜਾਨ ਮਾਲ ਨਾਲ ਖੇਲਦੇ ਆ।
ਕਿੰਨੇ ਕੁ ਬੰਦੇ ਨੁਕਸਾਨੇ ਗਏ ਆ ਐਮਐਲਏ ਸਾਹਿਬ?
ਦੇਖੋ, ਛੇ ਸੱਤ ਤਾਂ ਵੱਡੇ ਆ ਜਿਹੜੇ, ਦਸ ਬਾਰਾਂ ਬੱਚੇ ਨੇ ਛੋਟੇ, ਉਹਨਾਂ ਦਾ ਨੁਕਸਾਨ ਹੋਇਆ। ਔਰ ਜਿਹੜਾ ਇਹ ਆਪ ਬਣਾਉਂਦਾ ਸੀ, ਉਹਦੇ ਵੀ ਮੈਨੂੰ ਘਰ ਦੇ ਅੰਦਰ ਜਿੰਨੇ ਬੱਚੇ ਸੀ ਉਹਨਾਂ ਨੂੰ ਵੀ ਨੁਕਸਾਨ ਹੋਇਆ।
ਜੀ ਠੀਕ, ਐਸਐਚਓ ਸਾਹਿਬ।
ਠੀਕ ਹੈ ਜੀ।
ਇਹ ਵੈਰੀਫਾਈ ਕਰ ਰਹੇ ਆ ਜੀ ਹੁਣੇ।
ਲੈਬ ਤੋਂ ਚੈੱਕ ਕੀਤਾ ਜਾਊਗਾ
ਹਾਂ, ਲੈਬ ਆ ਰਹੇ ਆ ਸਾਡੇ ਫੋਰੈਂਸਿਕ ਵਾਲੇ, ਉਹ ਦੇਖ ਕੇ ਦੱਸ।
ਸਰ, ਇਹ ਕਿਹੜੀ ਜਗ੍ਹਾ ਮਾਮਲਾ ਹੋਇਆ?
ਇੰਦਰਾ ਕਲੋਨੀ ਜੀ, ਚੀਮਾ ਚੌਂਕ।
ਥੋੜ੍ਹੀ। ਤੇ ਪਰਿਵਾਰ ਦੇ ਬੰਦੇ ਅਹ, ਸਾਰੇ ਜ਼ਖਮੀ ਹੋਏ ਆ ਕਿ ਬਚ ਗਏ ਕੋਈ?
ਉਹ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਇਲਾਜ ਲਈ, ਉੱਥੋਂ ਪਤਾ ਲੱਗੇਗਾ।
ਕਿੰਨੇ ਲੋਕ ਜੀ ਟੋਟਲ?
ਟੋਟਲ ਹੁਣ ਹੁਣ ਤੱਕ ਜਿੰਨੀ ਕੁ ਇਨਫੋਰਮੇਸ਼ਨ ਸਾਨੂੰ ਮਿਲੀ, ਪੰਜ ਤੋਂ ਛੇ ਬੱਚੇ ਜ਼ਖਮੀ ਹੋਏ।
ਕਿਹੜਾ ਏਰੀਆ, ਕਿਹੜਾ ਮਹੱਲਾ ਜੀ ਇਹ?
Indira colony,
Indira colony.
Sir, ਇੱਥੇ ਬਲਾਸਟ ਹੋਇਆ ਸੀ, ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
Cheema ਚੌਂਕ। ਇਹ ਸਾਨੂੰ ਤਾਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ।
ਤੇ ਸਰ, ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਹਾਂਜੀ, ਬਿਲਕੁਲ ਬਿਲਕੁਲ ਹੋਏਗੀ, ਬਿਲਕੁਲ ਜੀ, ਹਾਂਜੀ, ਹੋਏਗੀ ਜੀ।
ਰਿਹਾਇਸ਼ੀ ਏਰੀਆ ਦੇ ਵਿੱਚ ਵੱਡਾ ਵਾਕਿਆ ਵੀ ਹੋ ਸਕਦਾ ਸੀ। ਠੀਕ ਹੈ।
ਸਰ, ਜਿਹੜੇ ਜ਼ਖਮੀ ਨੇ ਉਹ ਸੀਰੀਅਸ ਨੇ ਜਾਂ ਆਪਣੇ ਨਾਰਮਲ ਜਿਹੜੀ ਅੱਗ ਵਗੈਰਾ ਵਾ?
ਨਾਰਮਲ ਹੈ, ਝੁਲਸੇ ਹੋਏ ਨੇ ਇਹਨਾਂ ਦਾ, ਹਾਂ, ਨਾਰਮਲ ਨੇ।
ਝੁਲਸੇ ਹੋਏ। The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਦੇ ਇੰਦਰਾ ਨਗਰ ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਅਜੀਬੋ-ਗਰੀਬ ਮਾਮਲਾ ਜਿਹੜਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਇਸ ਘਰ ਦੇ ਅੰਦਰ ਜਿਹੜਾ ਥੋੜੀ ਦੇਰ ਪਹਿਲਾਂ ਹੀ ਇੱਕ ਤਰੀਕੇ ਦਾ ਮੈਂ ਬਲਾਸਟ ਹੀ ਕਹਾਂਗਾ ਕਿ ਉਹ ਹੋਇਆ। ਦੱਸਿਆ ਜਾ ਰਿਹਾ ਕਿ ਮੌਕੇ ਤੇ ਜਿਹੜੀ ਪੁਲਿਸ ਫੋਰਸ ਮੌਜੂਦ ਆ, ਹਲਕਾ ਸੈਂਟਰਲ ਦੇ ਜਿਹੜੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ, ਉਹ ਵੀ।